ਦਾ ਰੁਖ ਕਰਦੇ ਹਾਂ, ਦੱਸ ਦਈਏ ਕਿ ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੇ ਨਾਲ ਛੇੜਛਾੜ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵਿੱਚ ਇੱਕ ਵੱਡੀ ਅਪਡੇਟ ਮਿਲ ਰਹੀ ਹੈ। ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਹੁਣ ਜੋ ਦੋਸ਼ੀ ਹੈ, ਜੋ ਮੁਲਜ਼ਮ ਹੈ ਆਕਾਸ਼ ਸਿੰਘ ਜਿਸ ਦਾ ਨਾਮ, ਉਸ ਦੀ ਇੱਕ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿ- ਜਿਸ ਦੇ ਵਿੱਚ ਉਹ ਇੱਕ ਥੋੜੀ ਪੈਟਰੋਲ ਦੀ ਬੋਤਲ ਸਮੇਤ ਉੱਥੇ ਮੌਕੇ ਤੇ ਪਹੁੰਚਿਆ। ਸੋ ਧਰਮ ਸਿੰਘ ਮਾਰਕੀਟ ਵੱਲੋਂ ਜਿਹੜਾ ਹੈ ਉਹ ਦਾਖਲ ਹੋਇਆ ਸੀ। ਛੱਬੀ ਜਨਵਰੀ ਨੂੰ ਬਾਬਾ ਸਾਹਿਬ ਦੇ ਬੁੱਤ ਦੀ ਭੰਨ ਤੋੜ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਮਾਮਲਾ ਕਾਫੀ ਹਾਈ ਪ੍ਰੋਫਾਈਲ ਬਣਿਆ ਹੋਇਆ ਹੈ। ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਜਿੱਥੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਤਾਂ ਉੱਥੇ ਹੀ ਮੁਲਜ਼ਮ ਅਕਾਸ਼ਦੀਪ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ। ਇੱਕ ਹੋਰ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਥੋੜੀ ਪੈਟਰੋਲ ਦੀ ਬੋਤਲ ਸਮੇਤ ਆਕਾਸ਼ ਉੱਤੇ ਪਹੁੰਚਿਆ। ਸੋ ਧਰਮ ਸਿੰਘ ਮਾਰਕੀਟ ਵੱਲੋਂ ਇਹ ਦਾਖਲ ਹੋਇਆ ਸੀ ਜੋ ਮੁਲਜ਼ਮ ਹੈ। ਸੋ ਛੱਬੀ ਜਨਵਰੀ ਮੌਕੇ ਬਾਬਾ ਸਾਹਿਬ ਦੇ ਬੁੱਤ ਨੂੰ ਜਿੱਥੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਇੱਕ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਤੁਹਾਡੀ ਟੀਵੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ, ਬੇਖੌਫ ਤਰੀਕੇ ਦੇ ਨਾਲ ਇਸ ਸ਼ਖਸ ਦੁਆਰਾ, ਇਸ ਦੋਸ਼ੀ ਦੁਆਰਾ ਜਿਹੜਾ ਹੈ ਪੂਰਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ। ਸੋ ਤੁਸੀਂ ਦੇਖ ਰਹੇ ਹੋ ਕਿ ਬੈਗ ਜਿਹੜਾ ਹੈ ਉਸਨੇ ਫੜਿਆ ਹੋਇਆ ਹੈ, ਬੈਗ ਦੇ ਵਿੱਚੋਂ ਪੈਟਰੋਲ ਦੀ ਬੋਤਲ ਤੇ ਥੋੜੀ ਕੱਢਦਾ ਹੋਇਆ ਇਹ ਸ਼ਖਸ, ਮੁਲਜ਼ਮ ਨਜ਼ਰ ਆਇਆ। ਆਸਾਨ ਤਰੀਕੇ ਦੇ ਨਾਲ ਇਹ ਉੱਥੇ ਚੜ੍ਹਦਾ ਤੇ ਉਸ ਤੋਂ ਬਾਅਦ ਜਿਹੜਾ ਇਹ ਕਾਫੀ ਉੱਥੇ ਨੁਕਸਾਨ ਕਰਦਾ ਤੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਜਿਹੜੀ ਪੌੜੀ ਹੈ ਇਹ ਉੱਥੇ ਪਹਿਲਾਂ ਤੋਂ ਹੀ ਲੱਗੀ ਨਜ਼ਰ ਆਈ ਹੈ। ਸੀਸੀਟੀਵੀ ਜਿਹੜੀ ਨਵੀਂ ਸੀਸੀਟੀਵੀ ਸਾਹਮਣੇ ਆਈ ਹੈ, ਉਸ ਦੇ ਵਿੱਚ ਹੁਣ ਹੋਰ ਪਰਤਾਂ ਜਿਹੜੀਆਂ ਨੇ ਖੁੱਲ੍ਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਨਜ਼ਦੀਕ ਲੱਗੇ ਸਾਰੇ ਸੀਸੀਟੀਵੀ ਪੁਲਿਸ ਦੁਆਰਾ ਖੰਗਾਲੇ ਜਾ ਰਹੇ ਨੇ ਤਾਂ ਜੋ ਅਸਲੀਅਤ ਤੱਥ ਨੇ ਜਿਹੜੇ ਉਹ ਸਾਹਮਣੇ ਆ ਸਕਣ, ਕਿਉਂਕਿ ਜਿਹੜਾ ਇਹ ਚਰਸਤਾ ਹੈ, ਜਿਹੜਾ ਇਹ ਚੌਂਕ ਹੈ, ਇਹ ਕਾਫੀ ਵਿਅਸਤ ਹੈ, ਇੱਥੇ ਕਾਫੀ ਜਿਹੜਾ ਲੋਕਾਂ ਦਾ ਆਉਣ ਜਾਣ ਰਹਿੰਦਾ ਹੈ। ਇਸ ਦੇ ਦਰਮਿਆਨ ਮੁਲਜ਼ਮ ਦੀ ਇੱਕ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਤੁਹਾਡੀ ਟੀਵੀ ਸਕਰੀਨ ਤੇ ਕਿ ਉਸਨੇ ਬੈਗ ਪਾਇਆ ਹੋਇਆ ਤਾਂ ਬੈਗ ਦੇ ਵਿੱਚ ਉਹ ਪੈਟਰੋਲ ਦੀ ਬੋਤਲ ਤੇ ਥੋੜੀ ਕੱਢਦਾ ਹੋਇਆ ਨਜ਼ਰ ਆਇਆ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਧਾਰ ਬਣਾ ਕੇ ਅਗਲੇਰੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਹਾਲਾਂਕਿ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਗਿਆ, ਰਿਮਾਂਡ ਹਾਸਲ ਹੋਇਆ ਪੁਲਿਸ ਨੂੰ ਇਸ ਦਾ। ਸੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਹੁਣ ਇੱਕ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਜੋ ਕਿ ਤੁਹਾਡੀ ਟੀਵੀ ਸਕਰੀਨ ਤੇ ਚੱਲ ਰਹੀ ਹੈ। ਇਸ ਤੋਂ ਪਹਿਲਾਂ ਉੱਥੇ ਲੋਕਾਂ ਦੁਆਰਾ ਇਹ ਵੀਡੀਓ ਬਣਾਈ ਗਈ ਸੀ ਜਿਹੜੀ ਹੁਣ ਤੱਕ ਚੱਲੀ, ਲੇਕਿਨ ਹੁਣ ਇਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਆਖਿਰ ਇਹ ਜਿਹੜਾ ਸ਼ਖਸ ਹੈ ਕਿੱਧਰਲੇ ਪਾਸੇ ਦੀ ਆਇਆ, ਕਿਸ ਤਰੀਕੇ ਦੇ ਨਾਲ ਪੂਰੇ ਘਟਨਾਕ੍ਰਮ ਨੂੰ ਇਸ ਦੁਆਰਾ ਅੰਜਾਮ ਦਿੱਤਾ ਗਿਆ। ਸੋ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਦੇ ਬੁੱਤ ਦੀ ਭੰਨ ਤੋੜ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਉਸ ਪੂਰੇ ਮਾਮਲੇ ਦੇ ਵਿੱਚ ਹੁਣ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਹਾਲਾਂਕਿ ਪਹਿਲਾਂ ਜਦੋਂ ਮੌਕੇ ਤੇ ਇਹ ਸਾਰਾ ਵਾਕਿਆ ਹੋਇਆ, ਸਥਾਨਕ ਲੋਕਾਂ ਨੇ ਆਪਣੇ ਕੈਮਰੇ ਦੇ ਵਿੱਚ ਇਹ ਤਸਵੀਰ ਕੈਦ ਕੀਤੀ, ਜਿਸ ਤੋਂ ਬਾਅਦ ਰੋਸ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਸੋ ਮੋਗਾ ਦੇ ਧਰਮਕੋਟ ਏਰੀਆ ਦਾ ਇਹ ਜਿਹੜਾ ਇਹ ਮੁਲਜ਼ਮ ਹੈ ਉਹ ਰਹਿਣ ਵਾਲਾ ਹੈ। ਹਾਲਾਂਕਿ ਇਸ ਦੇ ਪਰਿਵਾਰਕ ਮੈਂਬਰਾਂ ਦਾ ਵੀ ਇਹੀ ਕਹਿਣਾ ਹੈ ਕਿ ਉਹਨਾਂ ਦੇ ਕਹਿਣੇ ਤੋਂ ਬਾਹਰ ਹੈ।
ਆਖਿਰ ਕਿਸ ਦੇ ਕਹਿਣ ਤੇ ਇਹ ਸਾਰਾ ਕੁਝ ਕੀਤਾ ਗਿਆ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਕਿਸ ਦੁਆਰਾ ਕਿਹਾ ਗਿਆ ਜਿਸ ਤੋਂ ਬਾਅਦ ਇਸ ਸ਼ਖਸ ਦੁਆਰਾ ਇੰਨਾ ਵੱਡਾ ਕਦਮ ਚੁੱਕਿਆ ਗਿਆ, ਉਹ ਵੀ ਉਸ ਦਿਨ ਜਦੋਂ ਸੰਵਿਧਾਨ ਦਾ ਸਭ ਤੋਂ ਵੱਡਾ ਦਿਨ ਹੋਵੇ, ਉਸੇ ਦਿਨ ਨੂੰ ਕਿਉਂ ਚੁਣਿਆ ਗਿਆ? ਇਹ ਇੱਕ ਵੱਡਾ ਸਵਾਲ ਹੈ ਜਿਸ ਦੇ ਜਿਹੜੇ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਵੇਂ ਕਿ ਇਸ ਨੂੰ ਲੈ ਕੇ ਵੱਖ-ਵੱਖ ਸਿਆਸਤਦਾਨ ਸਥਾਨਕ ਹਕੂਮਤ ਨੂੰ ਲੈ ਕੇ ਵੀ ਜਿਹੜੀ ਹੈ ਇਹ ਗੱਲਬਾਤ ਜ਼ਿਕਰ ਕਰ ਰਹੇ ਨੇ ਕਿ ਸਖਤੀ ਦੇ ਨਾਲ ਨਜਿੱਠਿਆ ਜਾਵੇ ਹੁਣ। ਤੇ ਉੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਵੀ ਸਖਤ ਸ਼ਬਦਾਂ ਵਿੱਚ ਨਿੰਦਿਆ ਕੀਤੀ ਤੇ ਸਖਤੀ ਦੇ ਨਾਲ ਕਾਰਵਾਈ ਦੇ ਹੁਕਮ ਜਾਰੀ ਕੀਤੇ। ਤਾਂ ਪਰਤਾਂ ਜਿਹੜੀਆਂ ਨੇ ਹੁਣ ਹੌਲੀ-ਹੌਲੀ ਕਰਕੇ ਖੁੱਲ੍ਹਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਮੁਲਜ਼ਮ ਆਕਾਸ਼ ਦੀ ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਸਨੇ ਇੱਕ ਬੈਗ ਉਸਦੇ ਕੋਲ ਹੈ, ਜਿਸ ਦੇ ਵਿੱਚੋਂ ਥੋੜੀ ਪੈਟਰੋਲ ਦੀ ਬੋਤਲ ਇਹ ਕੱਢਦਾ ਹੋਇਆ ਨਜ਼ਰ ਆਇਆ ਮੌਕੇ ਤੇ। ਉਸ ਤੋਂ ਬਾਅਦ ਜਿਹੜਾ ਇਹ ਪੂਰੇ ਘਟਨਾਕ੍ਰਮ ਨੂੰ ਇਸ ਦੁਆਰਾ ਅੰਜਾਮ ਦਿੱਤਾ ਗਿਆ। ਸੋ ਜਿਹੜਾ ਇਹ ਚੌਂਕ ਹੈ, ਇਸ ਦੇ ਉੱਪਰ ਜਿੱਥੇ ਕਾਫੀ ਜਿਹੜਾ ਇਹ ਵਿਅਸਤ ਸਾਰਾ ਜਿਹੜਾ ਇਹ ਸਾਰਾ ਟਾਈਮ ਵਿਅਸਤ ਜਿਹੜਾ ਹੈ ਦਿਖਦੇ ਨੇ ਲੋਕ, ਇੱਥੋਂ ਲੰਘਦੇ ਨੇ। ਇਸ ਦੇ ਬਾਵਜੂਦ ਵੀ ਇਸ ਦੇ ਬਾਵਜੂਦ ਵੀ ਆਖਿਰ ਇਸ ਸ਼ਖਸ ਦਾ, ਇਸ ਮੁਲਜ਼ਮ ਦਾ, ਆਕਾਸ਼ ਦਾ ਇੰਨਾ ਹੀਣਾ ਖੁੱਲਿਆ ਕਿ ਉਸਨੇ ਸ਼ਰੇਆਮ ਜਿਹੜਾ ਹੈ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਸਹਿਯੋਗੀ ਭਰਤ ਸ਼ਰਮਾ ਫੋਨ ਲਾਈਨ ਤੇ ਜੁੜੇ ਨੇ। ਭਰਤ, ਨਵੀਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਇੱਕ, ਆਖਿਰ ਇਸ ਨੂੰ ਆਧਾਰ ਬਣਾਇਆ ਜਾ ਰਿਹਾ ਹੈ ਤੇ ਹੋਰ ਕੋਈ ਖਾਸ ਅਪਡੇਟ ਤੁਹਾਡੇ ਕੋਲ ਹੋਵੇ ਇਸ ਮੁਤਲਕ?
ਆ ਬਿਲਕੁਲ ਗੁਰਪ੍ਰੀਤ, ਕਿਤੇ ਨਾ ਕਿਤੇ ਜੋ ਛੱਬੀ ਜਨਵਰੀ ਵਾਲੇ ਦਿਨ ਕਿਤੇ ਨਾ ਕਿਤੇ ਵਿਰਾਸਤੀ ਮਾਰਗ ਤੇ ਘਟਨਾ ਵਾਪਰੀ ਸੀ ਕਿ ਇੱਕ ਸ਼ਖਸ ਦੇ ਵੱਲੋਂ ਬਾਬਾ ਭੀਮ ਰਾਓ ਸਾਹਿਬ ਦਾ ਜਿਹੜਾ ਪੁਤਲਾ ਫੂਕਿਆ ਗਿਆ, ਪੁਤਲਾ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਜਿਹੜੀ ਉਸਦੀ ਸੀਸੀਟੀਵੀ ਹੈ ਉਹ ਸਾਹਮਣੇ ਆ ਚੁੱਕੀ ਹੈ। ਕਿਸ ਤਰ੍ਹਾਂ ਜਿਹੜਾ ਆਕਾਸ਼ਦੀਪ ਸਿੰਘ ਹੈਗਾ ਵਾ, ਉਸ ਦੀ ਜਿਹੜੀ ਸੀਸੀਟੀਵੀ ਤਸਵੀਰਾਂ ਸਾਹਮਣੇ ਹੈ। ਤੁਹਾਨੂੰ ਦੱਸਦੀ ਕੁਛ ਹੀ ਦੂਰੀ ਤੇ ਧਰਮ ਸਿੰਘ ਮਾਰਕੀਟ ਹੈਗੀ ਉਸ ਬੁੱਤ ਦੇ ਕੋਲ, ਧਰਮ ਸਿੰਘ ਮਾਰਕੀਟ ਤੋਂ ਹੀ ਉਹ ਉਸ ਬੁੱਤ ਵੱਲ ਆਉਂਦਾ ਹੈਗਾ। ਤੇ ਇਸ ਦੀ ਸਾਰੀ ਸੀਸੀਟੀਵੀ ਹੈ, ਉੱਥੇ ਕੋਈ ਵੀ ਜਿਹੜਾ ਤੀਹ ਤੋਂ ਚਾਲੀ ਮੀਟਰ ਦੇ ਵਿੱਚ ਕੋਈ ਵੀ ਪੁਲਿਸ ਕਰਮੀ, ਪੰਜਾਬ ਪੁਲਿਸ ਕਰਮੀ ਦਾ ਮੁਲਾਜ਼ਮ ਉੱਥੇ ਕੋਈ ਵੀ ਤੈਨਾਤ ਨਹੀਂ ਸੀਗਾ। ਛੱਬੀ ਜਨਵਰੀ ਵਾਲੇ ਦਿਨ ਦੀ ਜਿਹੜੀ ਘਟਨਾ ਹੈ, ਇਸ ਤਰ੍ਹਾਂ ਸਾਫ ਤੋਂ ਵੇਖ ਤਸਵੀਰਾਂ ਵਿੱਚ ਇੱਕ ਉਸਦੇ ਕੋਲ ਬੈਗ ਸੀਗਾ, ਬੈਗ ਦੇ ਵਿੱਚ ਉਸਨੇ ਪੈਟਰੋਲ ਰੱਖਿਆ ਹੋਇਆ ਸੀਗਾ, ਹਥੌੜਾ ਰੱਖਿਆ ਹੋਇਆ ਸੀ। ਕਿਸ ਤਰ੍ਹਾਂ ਉਹ ਆਪਣਾ ਬੈਗ ਰੱਖਦਾ, ਪਹਿਲੇ ਟੱਪਦਾ ਹੈਗਾ, ਪੌੜੀ ਪਹਿਲੇ ਲੱਗੀ ਹੁੰਦੀ ਹੈ, ਪੌੜੀ ਚੜ੍ਹ ਕੇ ਜਿਹੜਾ ਉਸ ਵੱਲੋਂ ਹਥੌੜਾ ਮਾਰਿਆ। ਇਸ ਤੋਂ ਬਾਅਦ ਹੁਣ ਫੇਰ ਤੋਂ ਇੱਕ ਵਾਰ ਕਹਿ ਸਕਦਾ ਕਿ ਸਵਾਲਾਂ ਦੇ ਹੈ ਪੁਲਿਸ ਦਾ ਘੇਰਾ, ਕਿਉਂਕਿ ਕਿਤੇ ਨਾ ਕਿਤੇ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ, ਕਿਉਂਕਿ ਛੱਬੀ ਜਨਵਰੀ ਵਾਲੇ ਦਿਨ ਹੀ ਕਿਤੇ ਨਾ ਕਿਤੇ ਇਸ ਤਰ੍ਹਾਂ ਘਟਨਾ ਵਾਪਰੀ, ਸਵਾਲ ਤਾਂ ਜ਼ਰੂਰ ਖੜੇ ਹੁੰਦੀ ਹੈ। ਤੇ ਇੱਕ ਵੱਡੀ ਗੱਲ ਦੱਸਦੀ ਕਿ ਕੁਛ ਹੀ ਦੂਰੀ ਤੇ ਨਾਲ ਪੁਲਿਸ ਸਟੇਸ਼ਨ ਕੋਤਵਾਲੀ ਵੀ ਸੀਗਾ, ਪਰ ਜੋ ਹੁਣ ਸੀਸੀਟੀਵੀ ਜੋ ਸਾਹਮਣੇ ਆਈ ਹੈ ਉਸਦੀ, ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕੀਤੇ, ਕਿਉਂਕਿ ਕਿਸ ਤਰ੍ਹਾਂ ਦਾ ਸ਼ੱਕ ਸੀਗਾ ਆਕਾਸ਼ਦੀਪ, ਉਹ ਧਰਮ ਸਿੰਘ ਮਾਰਕੀਟ ਤੋਂ ਆਂਦਾ ਪੈਦਲ ਚੱਲਦੇ, ਇੱਕ ਉਸਦੇ ਕੋਲ ਇੱਕ ਬੈਗ ਹੁੰਦਾ ਤੇ ਬੈਗ ਦੇ ਵਿੱਚ ਉਸਦੇ ਕੋਲ ਪੈਟਰੋਲ ਰੱਖਿਆ ਹੁੰਦਾ ਤੇ ਹਥੌੜਾ ਰੱਖਿਆ ਹੁੰਦਾ, ਜੋ ਉਸਦਾ ਇਸਤੇਮਾਲ ਕਰਦਾ ਬਾਅਦ ਚੋਂ ਪੁਤਲਾ ਤੋੜ ਕਿਤੇ ਨਾ ਕਿਤੇ ਬਾਬਾ ਭੀਮ ਰਾਓ ਸਾਹਿਬ ਦਾ ਪ੍ਰਤਿਮਾ ਨੂੰ ਤੋੜਨ ਦੇ ਲਈ। ਜਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਲਗਾਤਾਰ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਕੋਈ ਵੀ ਪੁਲਿਸ ਮੁਲਾਜ਼ਮ ਉਸ ਪੂਰੀ ਸੀਸੀਟੀਵੀ ਦੇ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਕੋਈ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ। ਜਿਸ ਤੋਂ ਬਾਅਦ ਸਵਾਲ ਹੁਣ ਜ਼ਰੂਰ ਖੜੇ ਹੋਣ ਲੱਗ ਪਏ ਨੇ ਅੰਮ੍ਰਿਤਸਰ ਪੁਲਿਸ ਤੇ, ਕਿਉਂਕਿ ਉਸ ਦਿਨ ਕਿਹਾ ਜਾ ਰਿਹਾ ਸੀਗਾ ਕਿ ਤਿੰਨ ਹਜ਼ਾਰ ਤੋਂ ਵੱਧ ਪੁਲਿਸ ਫੋਰਸ ਜਿਹੜੀ ਆ ਪੂਰੀ ਗੁਰੂ ਨਗਰੀ ਜਿਹੜੀ ਡਿਪਲੋਇਡ ਕੀਤੀ ਗਈ ਹੈ। ਤੇ ਵੱਡੀ ਗੱਲ ਕੁਛ ਹੀ ਦੂਰੀ ਤੇ
ਅੱਛਾ, ਇੱਕ ਹੋਰ ਭਰਤ, ਸਭ ਤੋਂ ਵੱਡੀ ਗੱਲ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ ਜਿਹੜੀ ਇਹ ਪੌੜੀ ਹੈ ਇਹ ਇਸ ਸ਼ਖਸ ਦੇ ਇੱਥੇ ਪਹੁੰਚਣ ਤੋਂ ਪਹਿਲਾਂ ਹੀ ਲੱਗੀ ਹੋਈ ਸੀ। ਆਖਿਰ ਹੁਣ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਹੈ ਕਿ ਪੌੜੀ ਕਿਸ ਨੇ ਲਗਾਈ ਇੱਥੇ?
ਆ ਬਿਲਕੁਲ ਕਿਤੇ ਨਾ ਕਿਤੇ ਛੱਬੀ ਜਨਵਰੀ ਦੇ ਸੀਗਾ ਤੇ ਪੌੜੀ ਜੋ ਕਿਹਾ ਜਾ ਰਿਹਾ ਕਿ ਪਹਿਲੇ ਹੀ ਉੱਥੇ ਲੱਗੀ ਹੋਈ ਸੀਗੀ, ਬਾਬਾ ਭੀਮ ਰਾਓ ਅੰਬੇਦਕਰ ਦੇ ਪ੍ਰਤਿਮਾ ਦੇ ਕੋਲ ਬਿਲਕੁਲ ਪੌੜੀ ਲੱਗੀ ਹੋਈ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਤਾਂ ਇਸ ਬਾਬਤ ਜ਼ਰੂਰ ਇੱਕ ਗੱਲ ਕਹੀ ਜਾ ਰਹੀ ਹੈ ਕਿ ਪੌੜੀ ਜਿਹੜੀ ਹੈ ਰਾਤ ਦੇ ਵੇਲੇ ਸ਼ਰਧਾ ਭੇਟ ਕਰਨੀ ਸੀਗੀ, ਅਰਪਿਤ ਕਰਨੀ ਸੀਗੀ ਬਾਬਾ ਭੀਮ ਰਾਓ ਅੰਬੇਦਕਰ ਅੱਗੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਜਿਸ ਦੇ ਚਲਦੇ ਜਿਹੜੀ ਉੱਥੇ ਪੌੜੀ ਲਗਾਈ ਗਈ ਸੀਗੀ, ਪਰ ਫੇਰ ਤੋਂ ਜਿਹੜੀ ਉੱਥੇ ਪੌੜੀ ਲੱਗੀ ਸੀ। ਕਿਤੇ ਨਾ ਸਵਾਲਾਂ ਦੇ ਘੇਰ ਵਿੱਚ ਜ਼ਰੂਰ ਹੈ ਪੁਲਿਸ, ਕਿਉਂਕਿ ਲਗਾਤਾਰ ਪਹਿਲਾਂ ਪੌੜੀ ਉੱਥੇ ਲੱਗੀ ਹੁੰਦੀ ਹੈਗੀ ਹੈ, ਜਿਸ ਦੌਰਾਨ ਜਦੋਂ ਹਾਦਸਾ ਵਾਪਰਦਾ ਤੇ ਲੋਕ ਉੱਥੇ ਵੀਡੀਓ ਬਣਾਉਂਦੇ ਨੇ ਰਹਿੰਦੇ, ਤੇ ਉਸ ਪੂਰੀ ਘਟਨਾ ਦੇ ਸੀਸੀਟੀਵੀ ਦੇ ਵਿੱਚ ਇੱਕ ਵੀ ਪੰਜਾਬ ਪੁਲਿਸ ਦਾ ਮੁਲਾਜ਼ਮ ਇੱਕ ਵੀ ਨਜ਼ਰ ਨਹੀਂ ਆਉਂਦਾ, ਜਿਸ ਤੋਂ ਬਾਅਦ ਸਵਾਲਾਂ ਦੇ ਘੇਰ ਤੇ ਜ਼ਰੂਰ ਅੰਮ੍ਰਿਤਸਰ ਪੁਲਿਸ ਹੈ। ਹਾਲਾਂਕਿ ਪਰ ਮਾਮਲਾ ਜ਼ਰੂਰ ਦਰਜ ਕਰ ਦਿੱਤਾ ਗਿਆ ਹੈਗਾ ਵਾ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਲਈ। ਤੇ ਲਗਾਤਾਰ ਜੇ ਗੱਲ ਕਰੀਏ ਵੱਖ-ਵੱਖ ਲੀਡਰ ਆ ਉਹ ਇੱਥੇ ਲਗਾਤਾਰ ਆ ਰਹੇ ਨੇ, ਲਗਾਤਾਰ ਸ਼ਰਧਾ ਭੇਟ ਕਰ ਰਹੇ ਨੇ, ਆਪਣੇ ਫੁੱਲ ਚੜਾ ਰਹੇ ਨੇ ਬਾਬਾ ਭੀਮ ਰਾਓ ਅੰਬੇਡਕਰ ਦੀ ਪ੍ਰਤਿਮਾ ਦੇ ਅੱਗੇ। ਪਰ ਸਵਾਲ ਜ਼ਰੂਰ ਖੜੇ ਕੀਤੇ ਜਾ ਰਹੇ ਕਿ ਛੱਬੀ ਜਨਵਰੀ ਦੇ ਯਾਨੀ ਕਿ ਜਿਸ ਨੇ ਸੰਵਿਧਾਨ ਲਿਖਿਆ ਸੀਗਾ ਉਸ ਦੇ ਹੀ ਕਿਤੇ ਨਾ ਕਿਤੇ ਪੁਤਲੇ ਨੂੰ, ਪ੍ਰਤਿਮਾ ਨੂੰ ਕਿਤੇ ਨਾ ਕਿਤੇ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਸੰਵਿਧਾਨ ਦੀ ਕਾਪੀਆਂ ਉਸ ਨੂੰ ਅੱਗ ਲਗਾਈ ਜਾਂਦੀ ਹੈ। ਸੋ ਕਿਤੇ ਨਾ ਕਿਤੇ ਫਿਲਹਾਲ ਇੱਕ ਜਾਂਚ ਦਾ ਵਿਸ਼ੇ ਹੈ ਕਿ ਹੋਰ ਕੌਣ-ਕੌਣ ਇਸ ਪੂਰੀ ਘਟਨਾ ਦੇ ਵਿੱਚ ਜਿਹੜਾ ਉਸ ਦਾ ਹੱਥ ਹੋ ਸਕਦਾ। ਪਰ ਵੱਡੀ ਗੱਲ ਤੁਹਾਨੂੰ ਦੱਸ ਕਿ ਜਿਹੜੇ ਅੰਮ੍ਰਿਤਸਰ ਸੀਪੀ ਨੇ ਗੁਰਪ੍ਰੀਤ ਸਿੰਘ ਭੁੱਲਰ,
ਖਾਸ ਤੌਰ ਤੇ ਜੇਕਰ ਦੇਖਿਆ ਜਾਏ, ਹਾਲਾਂਕਿ ਇਸ ਸ਼ਖਸ ਦਾ ਜਿਹੜਾ ਰਿਮਾਂਡ ਵੀ ਹਾਸਲ ਕੀਤਾ ਗਿਆ, ਤਾਂ ਪੁਲਿਸ ਨੇ ਹੁਣ ਤੱਕ ਕੋਈ ਜਿਹੜੀ ਹੈ ਕੋਈ ਜਾਣਕਾਰੀ ਸਾਂਝੀ ਕੀਤੀ ਹੈ, ਕੋਈ ਸੋਰਸਿਸ ਤੁਹਾਡੇ ਜਾਣਕਾਰੀ ਸਾਂਝੀ ਕਰ ਰਹੇ ਹੋਣ ਕਿ ਆਖਿਰ ਇਸ ਪੂਰੇ ਮਾਮਲੇ ਨੂੰ ਲੈ ਕੇ ਕੋਈ ਕਿਤੇ ਕਿਤੇ ਤਾਰਾਂ ਜੁੜੇ ਹੋਣ ਦੀ ਕੋਈ ਖਬਰ ਸਾਹਮਣੇ ਆਈ ਹੋਵੇ ਕੋਈ?
ਆ ਬਿਲਕੁਲ ਤੁਹਾਨੂੰ ਦੱਸ ਕੱਲ ਅੰਮ੍ਰਿਤਸਰ ਮਾਨਯੋਗ ਅਦਾਲਤ ਜ਼ਰੂਰ ਪੇਸ਼ ਕੀਤਾ ਗਿਆ ਸੀ ਅਕਾਸ਼ਦੀਪ ਨੂੰ, ਤੇ ਉਸ ਦਾ ਜਿਹੜਾ ਰਿਮਾਂਡ ਹੈ ਉਹ ਚਾਰ ਦਿਨ ਦਾ ਮਿਲ ਗਿਆ। ਪਰ ਫਿਲਹਾਲ ਤੁਹਾਨੂੰ ਦੱਸਦੇ ਕਿ ਪੁਲਿਸ ਵੱਲੋਂ ਹਜੇ ਤੱਕ ਕੁਛ ਇਸ ਬਾਬਤ ਅਪਡੇਟ ਜਿਹੜੀ ਆ ਕੋਈ ਵੀ ਨਹੀਂ ਦਿੱਤੀ ਗਈ, ਕਿਉਂਕਿ ਮਾਮਲਾ ਜਿਹੜਾ ਕਾਫੀ ਹਾਈਲਾਈਟ ਹੋਇਆ ਸੀਗਾ। ਪੁਲਿਸ ਨੇ ਹਜੇ ਤੱਕ ਇਸ ਪੂਰੇ ਮਾਮਲੇ ਲੈ ਕੇ ਜਿਹੜੀ ਐਫ ਆਈ ਆਰ ਆ ਉਹ ਵੀ ਜਿਹੜੀ ਅਜੇ ਤੱਕ ਰਿਲੀਜ਼ ਨਹੀਂ ਕੀਤੀ। ਹਾਲਾਂਕਿ ਪੁਲਿਸ ਡਿਵੀਜ਼ਨ ਨੰਬਰ ਈ ਵਿੱਚ ਮਾਮਲਾ ਦਰਜ ਕੀਤਾ ਗਿਆ, ਐਫ ਆਈ ਆਰ ਨੰਬਰ ਛੇ ਹੈਗੀ ਹੈ, ਤੇ ਪਰ ਫਿਲਹਾਲ ਪੁਲਿਸ ਨੇ ਐਫ ਆਈ ਆਰ ਵੀ ਜਿਹੜੀ ਅਜੇ ਤੱਕ ਰਿਲੀਜ਼ ਨਹੀਂ ਕੀਤੀ ਗਈ। ਕਹਿ ਸਕਦਾ ਕਿ ਇਸ ਪੂਰੇ ਮਾਮਲੇ ਲੈ ਕੇ ਅਜੇ ਤੱਕ ਪੁਲਿਸ ਨੇ ਮੀਡੀਆ ਤੋਂ ਜਿਹੜੀ ਆ ਦੂਰੀ ਹੀ ਬਣਾਈ ਰੱਖੀ ਹੈ, ਕਿਉਂਕਿ ਮਾਮਲਾ ਜਿਹੜਾ ਕਾਫੀ ਹਾਈਲਾਈਟ ਹੋ ਗਿਆ। ਪਰ ਲਗਾਤਾਰ ਹੁਣ ਜੋ ਸੀਸੀਟੀਵੀ ਸਾਹਮਣੇ, ਇਸ ਤੋਂ ਬਾਅਦ ਲਗਾਤਾਰ ਸਵਾਲ ਜ਼ਰੂਰ ਖੜੇ ਹੁੰਦੇ ਆ, ਕਿਉਂਕਿ ਪੂਰੀ ਸੀਸੀਟੀਵੀ ਦੇ ਵਿੱਚ ਇੱਕ ਵੀ ਪੁਲਿਸ ਮੁਲਾਜ਼ਮ ਉੱਥੇ ਇੱਕ ਵੀ ਨਜ਼ਰ ਨਹੀਂ ਆ ਰਿਹਾ ਸੀਗਾ। ਤੇ ਗੱਲ ਛੱਬੀ ਜਨਵਰੀ ਵਾਲੇ ਦਿਨ ਦੇ ਵਿੱਚ ਵੀ ਜਿਹੜਾ ਉਸ ਪੁਲਿਸ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਤੈਨਾਤ ਨਹੀਂ ਕੀਤਾ ਗਿਆ ਸੀ। ਹਾਲਾਂਕਿ ਹੁਣ ਡੀਸੀ ਵੱਲੋਂ ਜ਼ਰੂਰ ਹੁਕਮ ਜਾਰੀ ਕਰ ਦਿੱਤੇ ਗਏ ਕਿ ਉੱਥੇ ਕਿਤੇ ਨਾ ਕਿਤੇ ਜਿਹੜੇ ਪੁਲਿਸ ਮੁਲਾਜ਼ਮ ਹੈ ਚੌਵੀ ਘੰਟੇ ਦੇ ਲਈ ਜਿਹੜੇ ਆ ਤੈਨਾਤ ਰਹਿਣਗੇ।
ਸੋ ਬਿਲਕੁਲ, ਕਿਉਂਕਿ ਭਰਤ ਇਹੀ ਵੱਡਾ ਸਵਾਲ ਹੈ ਕਿ ਆਖਿਰ ਜਿਹੜੀ ਸੀਸੀਟੀਵੀ ਇਹ ਫੁਟੇਜ ਸਾਹਮਣੇ ਆਈ ਹੈ। ਅੱਛਾ, ਇੱਕ ਹੋਰ ਚੀਜ਼ ਬੜੀ ਜਿਹੜੀ ਹੈ ਇਹਦੇ ਵਿੱਚ ਖਾਸ ਲੱਗ ਰਹੀ ਹੈ ਕਿ ਇਹ ਮੁਲਜ਼ਮ ਦੀ ਜਿਹੜੀ ਹੈ ਵੀਡੀਓ ਤਾਂ ਸੀਸੀਟੀਵੀ ਫੁਟੇਜ ਸਾਹਮਣੇ ਆ ਚੁੱਕੀ ਹੈ, ਲੇਕਿਨ ਉਹ ਜਿਹੜਾ ਮੈਂ ਪਹਿਲਾ ਸਵਾਲ ਦਾ ਜ਼ਿਕਰ ਕੀਤਾ ਹੈ ਕਿ ਆਖਿਰ ਇਹ ਪੌੜੀ ਕਦੋਂ ਲਗਾਈ ਗਈ, ਇਸ ਨੂੰ ਲੈ ਕੇ ਕੋਈ ਪੁਰਾਣਾ ਜਿਹੜਾ ਇਹ ਡਾਟਾ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹੀ ਸੀਸੀਟੀਵੀ ਫੁਟੇਜ ਦਾ ਕਿ ਇਹ ਪੌੜੀ ਆਖਿਰ ਕਦੋਂ ਲਗਾਈ, ਕਿਸ ਨੇ ਲਗਾਈ ਇੱਥੇ?
ਆ ਬਿਲਕੁਲ, ਜੋ ਜਾਣਕਾਰੀ ਮਿਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਪੌੜੀ ਕਿਤੇ ਨਾ ਕਿਤੇ ਉੱਥੇ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈਗੇ ਉਹਨਾਂ ਦੇ ਵੱਲੋਂ ਹੀ ਸਵੇਰ ਦੀ ਲਗਾਈ ਗਈ ਸੀ, ਕਿਉਂਕਿ ਉਹਨਾਂ ਨੂੰ ਨਿਰਦੇਸ਼ ਜਾਰੀ ਹੋਏ ਸੀਗੇ ਕਿ ਕਹਿ ਸਕਦੇ ਕਿ ਸ਼ਾਮ ਦੇ ਵੇਲੇ ਕਿਸੇ ਵੀਆਈਪੀ ਲੀਡਰ ਦੇ ਵੱਲੋਂ, ਲੀਡਰਾਂ ਦੇ ਵੱਲੋਂ ਹੀ ਕਿਤੇ ਨਾ ਕਿਤੇ ਬਾਬਾ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਦੇ ਅੱਗੇ ਸ਼ਰਧਾਂਜਲੀ ਪੇਸ਼ ਕਰਨੀ ਸੀਗੀ, ਫੁੱਲ ਚੜਾਉਣੇ ਸੀ, ਅਰਪਿਤ ਕਰਨੇ ਸੀਗੇ, ਜਿਸ ਦੇ ਚਲਦੇ ਇਹ ਬਿਆਨ ਹਜੇ ਤੱਕ ਸਾਹਮਣੇ ਆਇਆ ਕਿ ਉਹ ਲਗਾਉਣੀ ਸੀਗੀ। ਪਰ ਵੱਡੀ ਗੱਲ ਹੈਗੀ ਹੈ ਕਿ ਜਦੋਂ ਪੌੜੀ ਲਗਾਈ ਜਾਂਦੀ ਹੈ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਤੈਨਾਤ ਨਹੀਂ ਸੀਗਾ। ਫਿਲਹਾਲ ਉਹ ਇੱਕ ਜਾਂਚ ਦਾ ਵਿਸ਼ਾ, ਪਰ ਵੱਡੀ ਗੱਲ ਦੱਸਦੀ ਕਿ ਜਿਹੜੇ ਲੁਧਿਆਣਾ ਅੰਮ੍ਰਿਤਸਰ ਦੇ ਸੀਪੀ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨੇ ਇਹ ਵੀ ਸਾਫ਼ ਕਹਿ ਦਿੱਤਾ ਕਿ ਜੇਕਰ ਇਸ ਪੂਰੇ ਮਾਮਲੇ ਲੈ ਕੇ ਕਿਤੇ ਕਿਸੇ ਪੁਲਿਸ ਮੁਲਾਜ਼ਮ ਦੀ ਕੋਈ ਵੀ
ਵੱਡਾ ਸਵਾਲ ਇਹ ਹੈ ਕਿ ਜੇਕਰ ਆਪਾਂ ਮੰਨ ਲੈਂਦੇ ਹਾਂ ਭਰਤ ਕਿ ਕਿਸੇ ਨੇ ਜਿਹੜਾ ਉਰੇ ਪੌੜੀ ਲਗਾ ਦਿੱਤੀ, ਤਾਂ ਉਸ ਤੋਂ ਬਾਅਦ ਇਸ ਪੌੜੀ ਨੂੰ ਹਟਾਇਆ ਕਿਉਂ ਨਹੀਂ ਗਿਆ, ਉੱਥੇ ਕਿਉਂ ਰੱਖੀ ਗਈ ਇਹ ਪੌੜੀ? ਇਹ ਵੀ ਇੱਕ ਵੱਡਾ ਸਵਾਲ ਹੈ।
ਆ ਬਿਲਕੁਲ ਗੁਰਪ੍ਰੀਤ, ਤੁਹਾਨੂੰ ਦੱਸਦੇ ਕਿ ਕਿਸ ਤਰ੍ਹਾਂ ਕਿ ਜਿਹੜੇ ਅੰਮ੍ਰਿਤਸਰ ਦੇ ਸੀਪੀ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇਕਰ ਇਸ ਮਾਮਲੇ ਲੈ ਕੇ ਕਿਸੇ ਵੀ ਅੰਮ੍ਰਿਤਸਰ ਪੁਲਿਸ ਮੁਲਾਜ਼ਮ ਦੀ ਅਣਗਹਿਲੀ ਸਾਹਮਣੇ ਆਉਂਦੀ ਹੈ, ਜੇਕਰ ਕੋਈ ਵੀ ਪੁਲਿਸ ਮੁਲਾਜ਼ਮ ਕਿਸੇ ਤਰ੍ਹਾਂ ਦੀ ਅਣਗਹਿਲੀ ਜਿਹੜੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਉਸ ਦੇ ਖਿਲਾਫ ਵੀ ਜਿਹੜੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਪਰ ਜਿਸ ਤਰ੍ਹਾਂ ਤੁਹਾਨੂੰ ਦੱਸਦੇ ਕਿ ਅਸੀਂ ਦੱਸਿਆ ਸੀਗਾ ਕਿ ਸਵੇਰ ਤੋਂ ਹੀ ਉੱਥੇ ਪੌੜੀ ਲੱਗੀ ਹੋਈ ਸੀ ਤੇ ਇੱਕ ਫਿਲਹਾਲ ਇੱਕ ਜਾਂਚ ਦਾ ਵਿਸ਼ਾ। ਸੋ ਲਗਾਤਾਰ ਪੁਲਿਸ ਵੱਲੋਂ, ਕਿਉਂਕਿ ਚਾਰ ਦਿਨ ਦਾ ਰਿਮਾਂਡ ਮਿਲ ਚੁੱਕਿਆ ਹੈ, ਮਾਨਯੋਗ ਅਦਾਲਤ ਨੇ ਦੇ ਦਿੱਤਾ ਰਿਮਾਂਡ ਪੁਲਿਸ ਨੂੰ, ਤੇ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਲੈ ਕੇ ਲਗਾਤਾਰ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈਗੀ। ਤੇ ਜਿਹੜੀ ਹਾਲਾਂਕਿ ਜਿਹੜੀ ਅਕਾਸ਼ਦੀਪ ਦੀ ਮਾਤਾ ਉਸਨੇ ਸਾਫ਼ ਕਹਿਤਾ ਸੀਗਾ ਕਿ ਸਾਡੀ ਉਸ ਨਾਲ ਬਿਲਕੁਲ ਗੱਲ ਨਹੀਂ ਹੁੰਦੀ। ਜਦੋਂ ਆਖਰੀ ਵਾਰ ਘਰ ਤੋਂ ਗਿਆ ਸੀਗਾ ਅਕਾਸ਼ਦੀਪ, ਆਪਣੀ ਮਾਂ ਨੂੰ ਇਹੀ ਕਹਿ ਕੇ ਗਿਆ ਸੀਗਾ ਕਿ ਜੇਕਰ ਕੋਈ ਵੀ ਮੇਰੇ ਘਰ ਦਾ ਜੀ ਮਰਦਾ ਤੇ ਮੈਂ ਕਦੇ ਉੱਥੇ ਆਵਾਂਗਾ ਨਹੀਂ। ਪਰ ਤੁਹਾਨੂੰ ਦੱਸਦੇ ਕਿ ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਕਿਰਾਏ ਦੀ ਜਗ੍ਹਾ ਦੇ ਵਿੱਚ ਰਹਿੰਦਾ ਸੀਗਾ ਅਕਾਸ਼ਦੀਪ, ਤੇ ਫਿਲਹਾਲ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਕੀ ਕੁਝ ਖੁਲਾਸੇ ਹੁੰਦੇ ਆ ਆਉਣ ਵਾਲੇ ਵਕਤ ਦੱਸੇਗਾ, ਪਰ ਪੁਲਿਸ ਵੱਲੋਂ ਹਜੇ ਤੱਕ ਇਸ ਬਾਬਤ ਕੋਈ ਵੀ ਜਾਣਕਾਰੀ ਦਿੱਤੀ ਜਾ ਰਹੀ ਕਿ ਕੀ ਕੁਝ ਖੁਲਾਸੇ ਹੋਏ ਨੇ। ਤੇ ਬਾਕੀ ਜਿਹੜੀ ਮੇਨ ਗੱਲ ਹੈ, ਐਫ ਆਈ ਆਰ ਜਿਹੜੀ ਹੈ ਉਹ ਹਜੇ ਤੱਕ ਵੀ ਜਿਹੜੀ ਰਿਲੀਜ਼ ਹੈ ਉਹ ਜਨਤਕ ਨਹੀਂ ਕੀਤੀ ਗਈ ਅੰਮ੍ਰਿਤਸਰ ਪੁਲਿਸ ਦੇ ਵੱਲੋਂ। ਜੀ।
ਠੀਕ ਹੈ, ਠੀਕ ਹੈ ਭਰਤ, ਹਾਲਾਂਕਿ ਸਵਾਲ ਕਈ ਨੇ ਲੋਕਾਂ ਦੇ ਜ਼ਿਹਨ ਦੇ ਵਿੱਚ, ਲੇਕਿਨ ਇਹਨਾਂ ਸਵਾਲਾਂ ਤੇ ਫੁੱਲ ਸਟਾਪ ਲਾਉਣ ਦੇ ਲਈ ਜਿਹੜਾ ਜਵਾਬ ਤਾਂ ਹੁਣ ਦੇਣਾ ਹੀ ਪਏਗਾ, ਕਿਉਂਕਿ ਤੁਸੀਂ ਵੀ ਮੌਕੇ ਤੇ ਪਹੁੰਚ ਕੇ ਉਸ ਦਿਨ ਕਾਫੀ ਜਿਹੜਾ ਇਹ ਆਲੇ ਦੁਆਲੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਬਾਬੇ ਦੇ ਨਾਲ ਵੀ ਗੱਲਬਾਤ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਸੀ ਸੀ ਤਾਂ ਉਹਨਾਂ ਦਾ ਵੀ ਜਿਹੜਾ ਇਹ ਆਪੋ ਆਪਣਾ ਜਿਹੜਾ ਇਹ ਕਹਿਣਾ ਸੀ ਜੋ ਉਹਨਾਂ ਨੇ ਮੌਕੇ ਤੇ ਦੇਖਿਆ। ਤਾਂ ਫਿਲਹਾਲ ਦੀ ਘੜੀ ਪਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਤਫਸੀਲ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਦੇ ਮਾਮਲੇ ਤਹਿਤ ਹੁਣ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜੋ ਕਿ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ।